ਸਨ ਜੋ ਚਾਹੇ ਬਿਜਲੀ ਦੇ ਵੱਡੇ ਖੰਭੇ ਸਨ, ਉਹ ਬਿਲਕੁਲ ਤੋੜ ਦਿੱਤੇ ਭਾਰੀ ਤੇਜ਼ ਤੂਫਾਨ ਨੇ। ਸ਼ੈੱਡ ਨੇ ਜਾਂ ਢਾਬੇ ਨੇ, ਹੋਟਲ ਨੇ, ਉਹਨਾਂ ਦਾ ਵੀ ਵੱਡਾ ਨੁਕਸਾਨ ਹੋਇਆ।
ਜਦੋਂ ਕੱਲ੍ਹ ਸ਼ਾਮ ਨੂੰ ਹਨੇਰੀ ਆਈ ਆ, ਅੰਦਰ ਕਸਟਮਰ ਵੀ ਬੈਠੇ ਸੀਗੇ, ਖਾਣਾ ਖਾ ਰਹੇ ਸੀ, ਮੇਰੇ ਫਾਦਰ ਸਾਹਿਬ ਵੀ ਬੈਠੇ ਸੀ। ਅਚਾਨਕ ਹਨੇਰੀ ਆਈ, ਹਨੇਰੀ ਨੇ ਸ਼ੈੱਡ ਚੱਕਿਆ, ਰੋਡ ਦੀ ਦੂਸਰੀ ਸਾਈਡ 'ਚ ਮਾਰਿਆ ਚੱਕ ਕੇ ਸ਼ੈੱਡ।
ਤੂਫਾਨ ਕਿੰਨਾ ਕੁ ਸੀ, ਕਿੰਨਾ ਕੁ ਤੇਜ਼ ਸੀ ਤੂਫਾਨ?
ਵੀਰ ਜੀ, ਮੇਰੀ ਬੱਤੀ ਸਾਲ ਦੀ ਉਮਰ ਹੋ ਗਈ, ਅੱਜ ਤੱਕ ਮੈਂ ਇਹੋ ਜਿਹਾ ਤੂਫਾਨ ਦੇਖਿਆ ਹੀ ਨਹੀਂ।
ਅੱਛਾ,
ਹਾਂ, ਇੰਨਾ ਜ਼ਿਆਦਾ ਭੈੜਾ ਤੂਫਾਨ ਸੀ ਜੀ।
ਠੀਕ ਹੈ।
ਹਾਂਜੀ
ਹੁਣ ਜਮੀ ਤਹਿਸ ਨਹਿਸ ਕੀਤਾ ਹੋਇਆ, ਅੰਦਰ ਕੁਛ ਹੈ ਨਹੀਂ, ਸਗੋਂ ਖਿਲਾਰ ਤਾਂ ਸਭ ਕੁਛ ਹੀ।
ਹਾਂਜੀ ਹਾਂਜੀ ਕੋਈ ਛੱਤ ਨਹੀਂ ਜੀ, ਸ਼ੀਸ਼ੇ ਸ਼ੂਸ਼ੇ ਸਭ ਭੰਨਤੇ ਜੀ। ਜੀ ਉਨਾਹਠ ਗਿਆਰਾਂ ਆਪਣੇ ਢਾਬੇ ਦਾ ਨਾਮ ਸੀਗਾ, ਬਾਈ ਸਿੱਧੂ ਮੂਸੇ ਵਾਲੇ ਦੀ ਯਾਦ ਵਿੱਚ ਬਣਾਇਆ ਸੀ ਆਪਾਂ ਜੀ।
ਠੀਕ ਹੈ।
ਹਾਂਜੀ, ਸਿੱਧੂ ਮੂਸੇ ਵਾਲੇ ਬਾਈ ਦੇ ਫੈਨ ਆ ਵੀ ਆਪਾਂ ਪੂਰੇ।
ਜਿਵੇਂ ਕਿਚਨ ਸੀ ਇਹ ਆ ਜਗ੍ਹਾ?
ਹਾਂ, ਇਹ ਕਿਚਨ ਸੀ ਆਪਣਾ ਜੀ।
ਠੀਕ ਹੈ।
ਆ ਕਿਚਨ ਦਾ ਦੇਖ ਲਓ, ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਵੀਹ ਵੀਹ ਕਿਲੋ ਦਾ ਕਰਬ ਸਟੋਨ ਹੁੰਦਾ ਜੀ ਇਹ। ਇਹ ਵੀ ਦੇਖੋ ਉੱਥੇ ਗਏ ਨੇ ਜੀ, ਉਹ ਖੇਤ 'ਚ ਪਏ ਨੇ।
ਇਹ ਪੱਥਰ ਸਾਡੇ ਵਾਲੇ ਵਾਹਨ ਦੇ ਵਿੱਚ ਹਜੇ ਵੀ ਮੌਜੂਦ ਪਏ ਨੇ, ਅੱਠ ਦਸ ਪੱਥਰ ਨੇ ਜਿਹੜੇ ਸ਼ੈੱਡ ਦੇ ਨਾਲ ਹੀ ਬਾਗੇ।
ਅੱਛਾ,
ਸਾਡੇ ਘਰੇ ਚਾਦਰਾਂ ਪਈਆਂ ਨੇ ਦੋ, ਹਜੇ ਦੋ ਚਾਦਰਾਂ ਸਾਡੀ ਕੋਠੀ ਦੇ ਕੋਲ ਪਈਆਂ ਨੇ, ਚਾਰ ਦੇ ਕੋਲ ਇੱਥੋਂ।
ਇੰਨੀ ਦੂਰ ਜਾਨੀ ਕਿ ਦੋ ਤਿੰਨ ਸੌ ਮੀਟਰ ਚੱਕ ਕੇ ਮਾਰੀਆਂ ਜੀ ਉਹ।
ਹਾਂ, ਪੰਜਾਹ ਕਰਮਾ ਪੰਜ ਸੌ ਫੁੱਟ ਤੇ ਵਗ ਗਏ ਜੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬੀਤੀ ਸ਼ਾਮ ਨੂੰ ਪੰਜਾਬ ਦੇ ਵਿੱਚ ਤੂਫਾਨ ਆਉਂਦਾ ਵੱਡਾ, ਜੋ ਜ਼ਿਲ੍ਹਾ ਸੰਗਰੂਰ 'ਚ ਬਹੁਤ ਵੱਡਾ ਨੁਕਸਾਨ ਕਰਦਾ। ਸੋ ਲਗਾਤਾਰ ਤਸਵੀਰਾਂ ਵੀ ਤੁਹਾਨੂੰ ਪਹਿਲਾਂ ਤੋਂ ਦਿਖਾ ਰਿਹਾ ਕਿ ਸੰਗਰੂਰ ਦੇ ਭਵਾਨੀਗੜ੍ਹ 'ਚ ਵੱਡਾ ਨੁਕਸਾਨ ਹੋਇਆ। ਸੰਗਰੂਰ ਤੋਂ ਭਵਾਨੀਗੜ੍ਹ ਨੈਸ਼ਨਲ ਹਾਈਵੇ ਆ ਜੋ ਬਠਿੰਡਾ ਨੂੰ ਚੰਡੀਗੜ੍ਹ ਨਾਲ ਜੋੜਦਾ, ਇਸ ਤੇ ਵੱਡੇ ਵੱਡੇ ਪੋਲ ਸਨ ਜੋ ਚਾਹੇ ਬਿਜਲੀ ਦੇ ਵੱਡੇ ਖੰਭੇ ਸਨ, ਉਹ ਬਿਲਕੁਲ ਤੋੜ ਦਿੱਤੇ ਭਾਰੀ ਤੇਜ਼ ਤੂਫਾਨ ਨੇ। ਅਤੇ ਜਿਹੜੇ ਵੱਡੇ ਵੱਡੇ ਦਰਖਤ ਸੀ ਉਹ ਵੀ ਕਿਤੇ ਨਾ ਕਿਤੇ ਵੱਡੇ ਦਰਖਤਾਂ ਦਾ ਨੁਕਸਾਨ ਕੀਤਾ। ਸੜਕਾਂ ਦੇ ਉੱਪਰ ਦਰਖਤ ਡਿੱਗ ਚੁੱਕੇ ਨੇ ਅਤੇ ਉਸ ਤੋਂ ਬਾਅਦ ਜਿਹੜੇ ਸ਼ੈੱਡ ਨੇ ਜਾਂ ਢਾਬੇ ਨੇ, ਹੋਟਲ ਨੇ, ਉਹਨਾਂ ਦਾ ਵੀ ਵੱਡਾ ਨੁਕਸਾਨ ਹੋਇਆ। ਅਸੀਂ ਮੌਜੂਦ ਹਾਂ ਨੈਸ਼ਨਲ ਹਾਈਵੇ ਤੇ ਜੋ ਭਵਾਨੀਗੜ੍ਹ ਤੋਂ ਸੰਗਰੂਰ ਨੂੰ ਜਾਂਦਾ। ਤਸਵੀਰਾਂ ਦਿਖਾਵਾਂਗੇ ਕਿ ਨੈਸ਼ਨਲ ਹਾਈਵੇ ਦੇ ਬਿਲਕੁਲ ਅੱਗੇ ਉਨਾਹਠ ਗਿਆਰਾਂ ਢਾਬਾ, ਤਸਵੀਰਾਂ ਦਿਖਾਵਾਂਗੇ ਕਿ ਉਨਾਹਠ ਗਿਆਰਾਂ ਢਾਬਾ ਬਾਈ ਜੀ ਹੋਰਾਂ ਨੇ ਬਹੁਤ ਹੀ ਆਪਣੀ ਤਨਦੇਹੀ ਨਾਲ, ਆਪਣੇ ਵਧੀਆ ਤਰੀਕੇ ਨਾਲ, ਮਿਹਨਤ ਨਾਲ ਇਹ ਢਾਬੇ ਦੀ ਸ਼ੁਰੂਆਤ ਕਰਦੇ ਨੇ ਕਿ ਵਧੀਆ ਢਾਬਾ ਬਣਾਵਾਂਗੇ ਅਤੇ ਉਸ ਤੋਂ ਬਾਅਦ ਵਧੀਆ ਢਾਬਾ ਬਣਾਉਂਦੇ ਵੀ ਨੇ। ਬਹੁਤ ਸੋਹਣਾ ਢਾਬਾ, ਇਹਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਹਨੇਰੀ ਤੋਂ ਪਹਿਲਾਂ ਇਹ ਢਾਬਾ ਕਿਵੇਂ ਦਾ ਸੀ ਅਤੇ ਹੁਣ ਜਿਹੜੇ ਇਹਦੇ ਹਾਲਾਤ ਨੇ ਉਹ ਬਦ ਤੋਂ ਬਦਤਰ ਹੋ ਚੁੱਕੇ ਨੇ, ਕਿਉਂਕਿ ਇਹਦੀਆਂ ਬਿਲਕੁਲ ਜਿਹੜੀਆਂ ਛੱਤਾਂ ਨੇ ਉਹ ਤੇਜ਼ ਹਨੇਰੀ ਨੇ ਉਡਾ ਦਿੱਤੀਆਂ ਹਨ। ਸੋ ਬਾਈ ਜੀ ਹੋਰੀ ਮੌਜੂਦ ਨੇ, ਦੋ ਭਰਾਵਾਂ ਦਾ ਢਾਬਾ, ਦੋਨੇ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਵੀਰ ਜੀ, ਕੀ ਨਾਮ ਹੈ ਜੀ?
ਸਨੀ ਜੀ।
ਅੱਛਾ ਸਨੀ ਜੀ, ਹਾਲਾਤ ਦੇਖਦੇ ਆ, ਬਹੁਤ ਸੋਹਣਾ ਤੁਸੀਂ ਬਹੁਤ ਜਿਵੇਂ ਕਹਿੰਦੇ ਨੇ ਇੱਕ ਮਨੋਂ ਕਹੀ ਆਪਾਂ ਵਧੀਆ ਤਰੀਕੇ ਨਾਲ ਬਣਾਇਆ, ਉਵੇਂ ਬਣਾਇਆ। ਇਹ ਕਿਵੇਂ ਹਾਲਾਤ ਕਿਵੇਂ ਹੋਇਆ ਜਦੋਂ ਹਨੇਰੀ ਆਈ, ਉਹਨੇ ਤਹਿਸ ਨਹਿਸ ਕਰਤਾ?
ਹਾਂਜੀ ਹਾਂਜੀ, ਜਦੋਂ ਕੱਲ੍ਹ ਸ਼ਾਮ ਨੂੰ ਹਨੇਰੀ ਆਈ ਆ, ਅੰਦਰ ਕਸਟਮਰ ਵੀ ਬੈਠੇ ਸੀਗੇ, ਖਾਣਾ ਖਾ ਰਹੇ ਸੀ, ਮੇਰੇ ਫਾਦਰ ਸਾਹਿਬ ਵੀ ਬੈਠੇ ਸੀ।
ਜੀ।
ਅਚਾਨਕ ਹਨੇਰੀ ਆਈ, ਹਨੇਰੀ ਨੇ ਸ਼ੈੱਡ ਚੱਕਿਆ, ਰੋਡ ਦੀ ਦੂਸਰੀ ਸਾਈਡ 'ਚ ਮਾਰਿਆ ਚੱਕ ਕੇ ਸ਼ੈੱਡ।
ਅੱਛਾ, ਕਿੱਥੇ ਉਹ ਕ੍ਰੋਸ ਕਰ ਗਿਆ ਸੀ ਉਧਰ?
ਹਾਂਜੀ, ਤਾਂ ਰੋਡ ਕ੍ਰੋਸ ਕਰ ਗਿਆ ਜੀ, ਫੋਰ ਲਾਈਨ ਰੋਡ ਆ ਇਹ, ਰੋਡ ਨੂੰ ਕ੍ਰੋਸ ਕਰ ਗਿਆ।
ਠੀਕ ਹੈ,
ਇੰਨੀ ਬਚਤ ਰਹਿ ਗਈ ਵੀ ਕੋਈ ਕਾਰ ਕੋਈ ਹੋਰ ਹੈ ਨਹੀਂ ਸੀ ਕੋਈ।
ਠੀਕ ਹੈ।
ਹਾਂ, ਜਾਨੀ ਹਾਂ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕੋਈ ਜੀ।
ਨੁਕਸਾਨ ਨਹੀਂ ਹੋਇਆ।
ਨਹੀਂ, ਤੁਹਾਨੂੰ ਕੀ ਲੱਗਦਾ ਸਨੀ ਜੀ, ਤੂਫਾਨ ਕਿੰਨਾ ਕੁ ਸੀ, ਕਿੰਨਾ ਕੁ ਤੇਜ਼ ਸੀ ਤੂਫਾਨ?
ਵੀਰ ਜੀ, ਮੇਰੀ ਬੱਤੀ ਸਾਲ ਦੀ ਉਮਰ ਹੋ ਗਈ, ਅੱਜ ਤੱਕ ਮੈਂ ਇਹੋ ਜਿਹਾ ਤੂਫਾਨ ਦੇਖਿਆ ਹੀ ਨਹੀਂ।
ਅੱਛਾ,
ਹਾਂ, ਇੰਨਾ ਜ਼ਿਆਦਾ ਭੈੜਾ ਤੂਫਾਨ ਸੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਜਾਣੀ ਕਿ ਛੱਡੀ ਹੋਣੀ ਛੱਤ ਅਸੀਂ ਦੇਖ ਰਹੇ ਹਾਂ ਹੁਣ ਜਮੀ ਤਹਿਸ ਨਹਿਸ ਕੀਤਾ ਹੋਇਆ, ਅੰਦਰ ਕੁਛ ਹੈ ਨਹੀਂ, ਸਗੋਂ ਖਿਲਾਰ ਤਾਂ ਸਭ ਕੁਛ ਹੀ।
ਹਾਂਜੀ ਹਾਂਜੀ, ਕੋਈ ਛੱਤ ਨਹੀਂ ਜੀ, ਸ਼ੀਸ਼ੇ ਸ਼ੂਸ਼ੇ ਸਭ ਭੰਨਤੇ ਜੀ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ
ਅਸੀਂ ਆਹ ਦੇਖ ਰਹੇ ਹਾਂ ਅੰਦਰ, ਪਹਿਲਾਂ ਤਾਂ ਫਰੰਟ ਤੇ ਉਰੇ ਬੋਰਡ ਵੀ ਲੱਗੇ ਹੋਏ ਸੀ, ਸਾਰੇ ਬੋਰਡ ਉਖਾੜ ਦਿਓ।
ਹਾਂਜੀ ਹਾਂਜੀ, ਉਨਾਹਠ ਗਿਆਰਾਂ ਆਪਣੇ ਢਾਬੇ ਦਾ ਨਾਮ ਸੀਗਾ, ਬਾਈ ਸਿੱਧੂ ਮੂਸੇ ਵਾਲੇ ਦੀ ਯਾਦ ਵਿੱਚ ਬਣਾਇਆ ਸੀ ਆਪਾਂ ਜੀ।
ਠੀਕ ਹੈ, ਓਕੇ
ਹਾਂਜੀ, ਸਿੱਧੂ ਮੂਸੇ ਵਾਲੇ ਬਾਈ ਦੇ ਫੈਨ ਆ ਵੀ ਆਪਾਂ ਪੂਰੇ।
ਓਕੇ।
ਹਾਂਜੀ ਹਾਂਜੀ
ਅਸੀਂ ਸਨੀ ਦੇਖਿਆ ਸਿੱਧੂ ਮੂਸੇ ਵਾਲੇ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਸੀ ਪੂਰੀ, ਉਨਾਹਠ ਗਿਆਰਾਂ ਨਾਮ ਵੀ ਤੁਸੀਂ ਤਾਂ ਰੱਖਿਆ ਸੀ।
ਹਾਂਜੀ ਹਾਂਜੀ ਹਾਂਜੀ, ਬਾਈ ਕਰਕੇ ਰੱਖਿਆ ਸੀ ਆਪਾਂ, ਸਿੱਧੂ ਮੂਸੇ ਵਾਲੇ ਬਾਈ ਕਰਕੇ ਜੀ।
ਠੀਕ ਹੈ, ਓਕੇ,
ਹਾਂਜੀ, ਬਾਈ ਦਾ ਨਿੱਕਨੇਮ ਉਨਾਹਠ ਗਿਆਰਾਂ ਸੀਗਾ, ਤਾਂ ਕਰਕੇ ਆਪਾਂ ਢਾਬੇ ਦਾ ਨਾਮ ਵੀ ਉਨਾਹਠ ਗਿਆਰਾਂ ਰੱਖਿਆ ਸੀ।
ਠੀਕ ਹੈ।
ਹਾਂਜੀ।
ਅਸੀਂ ਦੇਖ ਰਹੇ ਹਾਂ ਸਨੀ ਬਾਈ, ਬਹੁਤ ਯਾਰ ਨੁਕਸਾਨ ਕੀਤਾ ਤਾਂ ਜਿਵੇਂ ਕਿਚਨ ਸੀ ਇਹ ਆ ਜਗ੍ਹਾ।
ਹਾਂ, ਇਹ ਕਿਚਨ ਸੀ ਆਪਣਾ ਜੀ।
ਠੀਕ ਹੈ।
ਆ ਕਿਚਨ ਦਾ ਦੇਖ ਲਓ, ਬਹੁਤ ਬੁਰਾ ਹਾਲ ਹੋਇਆ ਪਿਆ ਜੀ।
ਉਨਾਹਠ ਗਿਆਰਾਂ ਨਾਮ ਦੇ ਢਾਬੇ ਦੇ ਕਿਚਨ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ। ਜੋ ਤੇਜ਼ ਹਨੇਰੀ ਜਿਹੜਾ ਤੂਫਾਨ ਆਇਆ, ਉਸ ਨੇ ਪੂਰਾ ਤਹਿਸ ਨਹਿਸ ਕਰਕੇ ਰੱਖ ਦਿੱਤਾ, ਪੂਰੀ ਛੱਤ ਉਡਾ ਦਿੱਤੀ। ਛੱਤ ਬਾਈ ਜੀ ਉਰੀ ਦੱਸ ਰਹੇ ਨੇ ਕਿ ਛੱਤ ਕਾਫੀ ਨੈਸ਼ਨਲ ਹਾਈਵੇ ਵਿੱਚ ਪੈਂਦਾ, ਉਸ ਤੋਂ ਅੱਗੇ ਮਾਰੀ, ਜਾਣੀ ਕਿ ਖਤਾਨਾਂ ਦੇ ਵਿੱਚ ਮਾਰੀ, ਬਹੁਤ ਦੂਰ ਤੱਕ ਛੱਤ ਉਡਾ ਛੱਡੀ। ਅਤੇ ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਨੁਕਸਾਨ ਕੋਈ ਜਾਨੀ ਤਾਂ ਨਹੀਂ ਹੋਇਆ ਜਦੋਂ ਉਰੇ ਬੈਠੇ ਸੀ ਜਾਂ ਅੰਦਰ ਮੁਲਾਜ਼ਮ ਸੀ, ਤੁਹਾਡਾ ਸਟਾਫ ਮੈਂਬਰ ਸੀ ਉੱਥੇ ਕਿਸੇ?
ਬਸ ਦੋ ਜਾਣੇ ਸ਼ੈੱਡ ਦੇ ਨੀਚੇ ਆ ਗਏ ਸੀਗੇ ਜੀ, ਉਹ ਚਲੋ ਕੱਢ ਲਏ, ਬਚਤ ਰਹਿ ਗਈ ਜੀ ਫਿਰ ਵੀ ਬਹੁਤ ਜ਼ਿਆਦਾ।
ਠੀਕ ਹੈ।
ਹਾਂਜੀ, ਪਰਮਾਤਮਾ ਨੇ ਬਚਤ ਰੱਖਤੀ।
ਅੱਛਾ, ਨੀਚੇ ਆ ਗਏ ਸੀ ਛੱਡ ਦੇ?
ਨੀਚੇ ਆ ਗਏ ਸੀਗੇ ਜੀ।
ਠੀਕ ਹੈ।
ਹਾਂਜੀ, ਸੱਠ ਫੀਟ ਤੋਂ ਬਚਤ ਰਹਿ ਗਈ ਜੀ।
ਸੱਟ ਫੇਟ ਤੋਂ ਬਚਤ ਰਹੀ? ਠੀਕ ਹੈ, ਬਿਲਕੁਲ।
ਹਾਂਜੀ,
ਇਹ ਕਿਚਨ ਹੋ ਗਿਆ, ਇੱਧਰ ਆਪਣੇ ਇਹ ਹਾਲ ਬਣਾਇਆ ਹੋਇਆ ਸੀ।
ਇਹ ਹਾਲ ਸੀਗਾ ਆਪਣਾ, ਇਹ ਫੈਮਿਲੀ ਹਾਲ ਸੀਗਾ ਜੀ, ਏਸੀ ਹਾਲ।
ਠੀਕ ਹੈ,
ਹਾਂਜੀ, ਇਹ ਆਪਣਾ ਪੰਜਾਬੀ ਜਿਵੇਂ ਦੇਖ ਪੰਜਾਬੀ ਵਿਰਸੇ ਦੇ ਹਿਸਾਬ ਨਾਲ ਦੇਸੀ ਲੁੱਕ 'ਚ ਸੀਗਾ ਜੀ।
ਠੀਕ ਹੈ, ਓਕੇ ਓਕੇ,
ਹਾਂਜੀ, ਜਿੱਦਾਂ ਮੰਜੇ ਮੁੰਜੇ ਲਾ ਕੇ ਵਧੀਆ ਤਿਆਰ ਕਰਿਆ ਹੋਇਆ ਸੀ ਇਹ ਜੀ।
ਠੀਕ ਹੈ।
ਹਾਂਜੀ,
ਸਰ, ਨੁਕਸਾਨ ਬਾਈ ਜੀ ਕਿੰਨਾ ਕੁ ਹੋ ਗਿਆ?
ਨੁਕਸਾਨ ਵੀਰ ਜੀ ਇਹ ਹੋ ਗਿਆ ਜੀ ਤਕਰੀਬਨ ਅੱਠ ਕੁ ਲੱਖ ਰੁਪਏ ਦਾ, ਅੱਠ ਨੌ ਲੱਖ ਦੇ ਕਰੀਬ ਹੋ ਗਿਆ। ਹਾਂਜੀ
ਅੱਛਾ ਅੱਛਾ, ਬਹੁਤ ਰੀਝ ਨਾਲ ਤਿਆਰ ਕਰਿਆ ਸੀ ਪਹਿਲਾਂ ਤੁਸੀਂ।
ਹਾਂਜੀ ਹਾਂਜੀ, ਬਹੁਤ ਵਧੀਆ ਐਨ ਚਾਰਤਾ ਜੀ ਪੂਰਾ ਜੀ।
ਠੀਕ ਹੈ।
ਹਾਂਜੀ,
ਲੁੱਕ ਦੀ ਐਨ ਹਰੇਕ
ਆ ਜਦੋਂ ਤੁਸੀਂ ਛੱਤਾਂ ਪਾਈਆਂ, ਪੂਰੀ ਮਜ਼ਬੂਤੀ ਨਾਲ ਪਾਈਆਂ ਹੋਈਆਂ ਸੀ ਇਹ?
ਐਨ ਪੂਰੀ ਮਜ਼ਬੂਤੀ ਨਾਲ ਪਾਈਆਂ ਸੀ ਜੀ।
ਅੱਛਾ, ਇਹ ਤਾਂ ਅਸਲ ਵਿੱਚ ਤੂਫਾਨ ਇਹ ਪੂਰਾ ਖਤਰਨਾਕ ਸੀ ਇਹ।
ਹਾਂਜੀ, ਬਹੁਤ ਖਤਰਨਾਕ ਸੀਗੇ ਜੀ। ਹੋਰ ਵੀ ਬਹੁਤ ਆਲੇ ਦੁਆਲੇ ਦੇਖਿਆ, ਬਹੁਤ ਨੁਕਸਾਨ ਹੋਏ ਨੇ, ਕਿਸੇ ਪੋਲਟਰੀ ਫਾਰਮ,
ਚਾਚੇ ਦਾ ਸ਼ੈੱਡ ਚੱਕਦਾ,
ਹੂੰ ਹੂੰ
ਪਤਾ ਹੀ ਨਹੀਂ ਕਿੱਥੇ ਕੀ ਕੀ ਹੋ ਗਿਆ ਜੀ।
ਡੰਗਰਾਂ ਦਾ ਫਾਰਮ।
ਠੀਕ ਹੈ।
ਹਾਂਜੀ
ਬਹੁਤ ਵੱਡਾ। ਹਾਂਜੀ, ਤੂਫਾਨ ਕਿੰਨਾ ਕੁ ਤੇਜ਼ ਸੀ ਜੀ ਇਹ?
ਬਹੁਤ ਜ਼ਿਆਦਾ ਸੀਗਾ ਜੀ। ਇੱਥੋਂ ਇਹਨਾਂ ਦਾ ਸ਼ੈੱਡ ਚੱਕ ਕੇ ਆਪਣੇ ਵਾਲੇ ਵਾਹਣ ਦੇ ਵਿੱਚ ਮਾਰਿਆ ਉਹ ਪਰਲੇ ਪਾਸੇ। ਇਹੋ ਜਿਹੇ ਪੱਥਰ ਵੀ ਗਏ ਨੇ, ਦੇਖੋ ਕਿੱਡਾ ਭਾਰੀ ਆ।
ਆ ਵੀਹ ਵੀਹ ਕਿਲੋ ਦੇ ਪੱਥਰ, ਇਹ ਵੀਹ ਵੀਹ ਕਿਲੋ ਦਾ ਕਰਬ ਸਟੋਨ ਹੁੰਦਾ ਜੀ ਇਹ। ਇਹ ਵੀ ਦੇਖੋ ਉੱਥੇ ਗਏ ਨੇ ਜੀ, ਉਹ ਖੇਤ 'ਚ ਪਏ ਨੇ।
ਇਹ ਪੱਥਰ ਸਾਡੇ ਵਾਲੇ ਵਾਹਣ ਦੇ ਵਿੱਚ ਹਜੇ ਵੀ ਮੌਜੂਦ ਪਏ ਨੇ, ਅੱਠ ਦਸ ਪੱਥਰ ਨੇ ਜਿਹੜੇ ਸ਼ੈੱਡ ਦੇ ਨਾਲ ਹੀ ਵਾਗੇ।
ਅੱਛਾ ਅੱਛਾ, ਯਾਨੀ ਕਿ ਵੀਹ ਕਿਲੋ ਦਾ ਇੰਨੀ ਦੂਰ ਮਾਰਿਆ ਜੀ।
ਹਾਂਜੀ, ਹੋ ਦੇਖੋ ਵਾਹਣ ਇੱਥੋਂ ਘੱਟੋ ਘੱਟ ਵੀ ਸੌ ਸਵਾ ਸੌ ਮੀਟਰ ਆ ਪਰਲਾ ਸੜਕ ਦਾ ਪਾਸਾ, ਓਡੀ ਦੂਰ ਦੇਖੋ ਤੁਸੀਂ ਪੱਥਰ ਤੇ ਨਾਲੇ ਸ਼ੈੱਡ ਸਾਰਾ ਕੁਝ ਉੱਥੇ ਉਹ ਡੇਕ 'ਚ ਫਸ ਗਿਆ।
ਠੀਕ ਹੈ,
ਜੇ ਡੇਕ ਨਾ ਹੁੰਦੀ ਇਹ ਨਹੀਂ ਪਤਾ ਵੀ ਕਿੱਥੇ ਕਿ ਜਾਂਦਾ ਹੈਗਾ। ਹਾਂ, ਜਿਵੇਂ
ਬਿਲਕੁਲ। ਇਹ ਅੰਦਾਜ਼ਾ ਅੰਦਾਜ਼ਾ ਲਾਈਏ ਆਪਾਂ ਵੀ ਕਿੰਨਾ ਤੇਜ਼ ਸੀ ਤੂਫਾਨ ਇਹ।
ਕਿੰਨਾ ਤੇਜ਼ ਸੀ ਦੇਖੋ, ਡੇਕ ਤੋੜੀ ਆ ਇਹਨੇ ਜਾ ਕੇ, ਸ਼ੈੱਡ ਨੇ ਡੇਕ ਤੋੜੀ ਆ, ਉਹਦੇ ਨਾਲ ਹਵਾ ਜਦੋਂ ਭਰ ਗਈਆਂ ਉਹਨੇ ਫਿਰ ਡੇਕ ਤੋੜਤੀ।
ਠੀਕ ਹੈ ਜੀ। ਹੂੰ,
ਜੇ ਅਗਰ ਨਾ ਡੇਕਾਂ ਹੁੰਦੀਆਂ ਇਹ ਦਰਖਤ ਨਾ ਲੱਗੇ ਹੁੰਦੇ, ਹੋ ਸਕਦਾ ਜਿਵੇਂ ਸਾਡੇ ਭਾਈ ਵਾਲੀ ਕੋਠੇ ਉੱਧਰ ਵੀ ਜਾਨੀ ਨੁਕਸਾਨ ਕਰ ਸਕਦਾ ਸੀਗਾ।
ਠੀਕ ਹੈ।
ਤੂਫਾਨ ਦਾ ਕੀ ਪਤਾ ਵੀ ਕਿੱਧਰ ਨੂੰ ਵਗ ਜਾਵੇ।
ਜਾਲਾ ਨਿਕਲ ਕੇ ਅੱਗ ਲੱਗਣ ਦਾ।
ਸਾਡੇ ਘਰੇ ਚਾਦਰਾਂ ਪਈਆਂ ਨੇ ਦੋ ਹਜੇ, ਦੋ ਚਾਦਰਾਂ ਸਾਡੀ ਕੋਠੀ ਦੇ ਕੋਲ ਪਈਆਂ ਨੇ, ਚਾਰ ਦੇ ਕੋਲ ਇੱਥੋਂ।
ਠੀਕ ਹੈ ਜੀ। ਅੱਛਾ, ਇੰਨੀ ਦੂਰ ਯਾਨੀ ਕਿ ਦੋ ਤਿੰਨ ਸੌ ਮੀਟਰ ਚੱਕ ਕੇ ਮਾਰੀਆਂ ਜੀ ਉਹ।
ਹਾਂ, ਪੰਜਾਹ ਕਰਮਾ ਪੰਜ ਸੌ ਫੁੱਟ ਤੇ ਵਗ ਗਏ ਜੀ, ਇੱਕ ਕਿੱਲੇ ਦੀ ਵਾਹੀ ਆ ਕੋਠੀ ਦੂਰ ਆਪਣੀ ਇੱਥੋਂ, ਉੱਥੇ ਤੱਕ ਚਾਦਰਾਂ ਵਗ ਗਈਆਂ ਨੇ।
ਅੱਛਾ, ਠੀਕ ਹੈ, ਠੀਕ ਹੈ ਜੀ। ਬਿਲਕੁਲ। ਅਸੀਂ ਆ ਵੀ ਦੇਖ ਰਹੇ ਸੀ ਇੱਧਰ ਸਫੈਦਾ ਇੱਕ ਬਹੁਤ ਮੋਟਾ, ਉਹੋ ਜਿਹੇ ਸਫੈਦੇ ਹਿਲਾਤੇ।
ਇਹ ਤਾਂ ਬਹੁਤ ਸਾਰੇ ਤੋੜੇ ਪਏ ਨੇ ਜੀ, ਇੱਕ ਸਫੈਦਾ ਕੀ, ਇਹ ਤਾਂ ਨਰਾਲੇ ਥਾਵੇਂ ਦੀ ਨਾਲੇ ਪੁਰਾਣਾ ਸਫੈਦਾ, ਘੱਟੋ ਘੱਟ ਪੰਜਾਹ ਸਾਲ ਦੀ ਉਮਰ ਹੈ ਸਫੈਦੇ ਦੀ, ਮੇਰੀ ਸੁਰਤ ਤੋਂ ਪਹਿਲਾਂ ਦੇ ਲੱਗੇ ਨੇ, ਪੁਰਾਣੇ ਸਫੈਦੇ ਨੇ ਇਹ।
ਠੀਕ ਹੈ, ਠੀਕ ਹੈ। ਕੁਦਰਤ ਦਾ ਵੱਡਾ ਹੀ ਕਹਿਰ ਆ ਜੀ ਇਹ ਤਾਂ।
ਬਹੁਤ ਬਹੁਤ ਜ਼ਿਆਦਾ ਜੀ ਵੱਡਾ,
ਤੁਸੀਂ ਤੁਸੀਂ ਇੰਨੀ ਹਨੇਰੀ ਦੇਖੀ ਆ ਪਹਿਲਾਂ ਜੀ ਕਦੇ ਇੰਨਾ ਵੱਡਾ ਤੂਫਾਨ?
ਮੈਂ ਤਾਂ ਇਹੋ ਜਿਹਾ ਕੁਝ ਦੇਖਿਆ ਨਹੀਂ ਜੀ, ਮੇਰੀ ਵੀ ਪੰਜਾਹ ਸਾਲ ਦੀ ਉਮਰ ਆ।
ਠੀਕ ਹੈ, ਠੀਕ ਹੈ ਜੀ। ਪਰ ਇੰਨਾ ਤਕੜਾ ਜਿਹੜਾ ਤੇਜ਼ ਤੂਫਾਨ।
ਨਹੀਂ ਇਹੋ ਜਿਹਾ ਨੁਕਸਾਨ ਨਹੀਂ ਹੋਇਆ। ਦੇਖੋ ਹਨੇਰੀਆਂ ਤਾਂ ਆਉਂਦੀਆਂ ਰਹਿੰਦੀਆਂ ਨੇ, ਪਰ ਜਿੰਨਾ ਐਤਕੀ ਨੁਕਸਾਨ ਹੋਇਆ ਇੰਨਾ ਨੁਕਸਾਨ ਨਹੀਂ ਹੋਇਆ ਵੀ ਕਦੇ ਘਰਾਂ ਦੀਆਂ ਵੀ ਚੱਕ ਕੇ ਛੱਤਾਂ ਆਹ ਸ਼ੈੱਡ ਸੁੱਡ ਸਾਰੀ ਚੱਕ ਕੇ ਮਾਰੇ।
ਠੀਕ ਹੈ,
ਸਾਡੇ ਚਾਚੇ ਦਾ ਪੋਲਟਰੀ ਮੁਰਗਾ ਇਹਦਾ ਫਾਰਮ ਆ ਗਊਆਂ ਦਾ, ਉਹਦੇ ਚਾਦਰਾਂ ਚੱਕ ਕੇ ਪਰਾਂ ਮਾਰੀਆਂ। ਜਗਤਾਰ ਸਰਪੰਚ ਦੀ ਕੋਠੀ ਦੇ ਸੀਸੇ ਭੰਨ ਤੇ ਜਾ ਕੇ ਚਾਦਰਾਂ ਨੇ, ਜਿਹੜੇ ਸੀਮੈਂਟਡ ਚਾਦਰਾਂ ਦੇ ਚੱਕ ਕੇ ਪਰਾਂ ਮਾਰੀਆਂ।
ਠੀਕ ਹੈ ਜੀ,
ਇਹ ਤਾਂ ਨਾਲੇ ਬਹੁਤ ਸ਼ੌਂਕ ਨਾਲ ਬਣਾਇਆ ਹੋਇਆ ਸੀਗਾ, ਪੱਤੀਆਂ ਪੁੱਤੀਆਂ ਲਾ ਕੇ ਥੱਲੇ ਆਹ ਦੇਖੋ ਡਾਊਨ ਸੀਲਿੰਗ ਤੀ, ਸਾਰਾ ਸਮਾਨ ਹੀ ਨਹੀਂ ਦਿੰਦਾ ਉਰੇ ਵੀ ਕਹੂਗਾ ਕੋਈ ਢਾਬਾ ਵਾਲਾ ਕੋਈ ਢਾਹ ਆ।
ਠੀਕ ਹੈ। ਹਾਂ, ਇਹ ਤਾਂ ਮਜ਼ਬੂਤੀ ਕਰੀ ਹੋਈ ਸੀ ਪੂਰੀ ਇਹਦੀ।
ਬਹੁਤ ਜ਼ਿਆਦਾ ਜੀ, ਬਹੁਤ ਸ਼ੌਂਕ ਨਾਲ ਬਣਾਏ ਸੀ ਮੁੰਡਿਆਂ ਨੇ, ਰੋਣ ਨਿਕੜਦਾ
ਅਸੀਂ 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 ਵੀ ਅੱਗੇ ਲੰਘਦੇ ਹੁੰਦੇ ਜੀ ਇੱਥੋਂ, ਦੇਖਦੇ ਵੀ ਬਹੁਤ ਵਧੀਆ। ਅੱਜ ਅਸੀਂ ਦੇਖਿਆ ਵੀ ਕਿੱਥੇ ਆ ਢਾਬਾ, ਜਦੋਂ ਦੇਖਿਆ ਵੀ ਇਹ ਢਾਹ ਰਹੇ ਨੇ ਕਿ ਕੀ ਹੋਇਆ ਇਹ।
ਬਾਜੀ ਪੁੱਛੋ ਨਾ, ਰੋਣ ਨਿਕੜਦਾ ਉਰੇ ਆ ਕੇ ਤਾਂ। ਜਿਵੇਂ ਇਹਨਾਂ ਦਾ ਚਲੋ ਦਿਲ ਨੂੰ ਕੀ ਬੀਤੀ ਹੋਊ ਜਿਹਦਾ ਨੁਕਸਾਨ ਹੋਇਆ, ਮਾਤੜ ਵੀ ਗੁਆਂਢੀ ਆ, ਸਾਨੂੰ ਵੀ ਭਾਵੇਂ ਐਂ ਹੁੰਦਾ ਵੀ ਹਾਂ ਵੀ ਯਾਰ ਬਹੁਤ ਮਾੜਾ ਕੰਮ ਹੋਇਆ।
ਹੁੰਦਾ ਹੀ ਹੈ ਜੀ ਜਦੋਂ ਰੀਝ ਨਾਲ ਆਪਾਂ ਕਮਾਈ ਕਰਨ ਵਾਸਤੇ ਕੋਈ ਚੀਜ਼ ਬਣਾਈਏ।
ਠੀਕ ਆ ਨੀ ਗੱਲ? ਹਾਂ ਹਾਂ ਜੀ, ਹਾਂ ਹਾਂ ਹਾਂ। ਸਾਧਨ ਬਣਾਇਆ ਬੱਚਿਆਂ ਨੇ, ਠੀਕ ਆ ਨੀ ਗੱਲ? ਮੁੰਡੇ ਬਹੁਤ ਲਾਇਕ ਨੇ ਜੀ, ਚਲੋ ਪ੍ਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ, ਠੀਕ ਆ ਨੀ ਗੱਲ? ਜੋ ਵੀ ਹੋ ਗਿਆ, ਪਰ ਆਇਆ ਵੀ ਨੁਕਸਾਨ ਤਾਂ ਨੁਕਸਾਨ ਹੈ ਬਹੁਤ ਵੱਡਾ ਜੀ।
ਪਰ ਪਰ ਕੁਦਰਤ ਨੇ ਕਹਿਰ ਬਹੁਤ ਬਰਸਾਇਆ। ਬਿਲਕੁਲ। ਸੋ ਵੱਡਾ ਨੁਕਸਾਨ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੋਇਆ। ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਿਹਾ ਕਿ ਢਾਬਿਆਂ ਦੇ ਨੁਕਸਾਨ, ਵੱਡੇ ਵੱਡੇ ਦਰਖਤਾਂ ਦੇ ਨੁਕਸਾਨ ਅਤੇ ਜਿਹੜੀ ਫਸਲ ਖੜੀ ਆ ਉਹਨਾਂ ਦੇ ਨੁਕਸਾਨ, ਕਿਉਂਕਿ ਫਸਲਾਂ ਵੀ ਲੰਮੀਆਂ ਪਾ ਦਿੱਤੀਆਂ ਨੇ। ਬਾਈ ਜੀ ਉਰੀ ਮੌਜੂਦ ਨੇ। ਵੀ ਜੀ ਕੀ ਨਾਮ ਆਪਣਾ?
ਸ਼ੌਕਤ ਆ ਜੀ ਨਾਮ ਮੇਰਾ।
ਅੱਛਾ ਸ਼ੌਕਤ ਜੀ, ਤੁਸੀਂ ਉਹ ਦੱਸਦੇ ਸੀ ਬਾਈ ਜੀ ਜ਼ਿਆਦਾ ਢਾਬੇ ਤੇ ਤੇ ਰਹਿੰਦੇ ਤੇ ਤੁਸੀਂ ਉਹ ਮਤਲਬ ਚਲਾ ਰਹੇ ਸੀ ਇਹਨੂੰ ਵਧੀਆ ਤਰੀਕੇ ਨਾਲ।
ਹਾਂਜੀ ਹਾਂ ਵੀਰੇ।
ਤੁਸੀਂ ਕਿੱਥੇ ਸੀ ਉਦੋਂ ਜਦੋਂ ਹਨੇਰੀ ਆਈ ਆ, ਜਦੋਂ ਸਾਰਾ ਇਹ ਘਟਨਾ ਵਾਪਰੀ?
ਵੀਰ ਮੈਂ ਮੰਡੀ 'ਚ ਗਿਆ ਸੀ ਕਣਕ ਲੈ ਕੇ। ਹਾਂਜੀ ਹਾਂ, ਉਰੇ ਫਾਦਰ ਸਾਹਿਬ ਬੈਠੇ ਸੀ ਮੇਰੇ। ਹਾਂਜੀ ਹਾਂ, ਅਤੇ ਬਾਕੀ ਸਟਾਫ ਸਾਰਾ ਇੱਥੇ ਹੀ ਸੀਗਾ।
ਠੀਕ ਹੈ, ਓਕੇ। ਅੱਛਾ,
ਹਾਂਜੀ ਹਾਂ, ਉਹ ਤਾਂ ਅਚਾਨਕ ਫੋਨ ਆਇਆ, ਕਹਿੰਦੇ ਵੀ ਸ਼ੈੱਡ ਸੁੱਡ ਢਾਬਾ ਸਾਰਾ ਉੱਡ ਗਿਆ। ਇੱਦਾਂ ਕਿਵੇਂ ਉੱਡ ਜੂ, ਹੈਂ?
ਹੂੰ, ਠੀਕ ਹੈ, ਹਾਂ ਹਾਂ ਹਾਂ,
ਯਕੀਨ ਹੀ ਨਹੀਂ ਹੁੰਦਾ ਪਹਿਲੀ ਗੱਲ ਤਾਂ ਬੰਦੇ ਨੂੰ ਵੀ। ਚਲੋ ਜਦੋਂ ਆ ਕੇ ਦੇਖਿਆ ਵੀ ਗਿਆ ਪਿਆ ਸਾਰਾ ਕੁਛ।
ਠੀਕ ਹੈ, ਓਕੇ।
ਹਾਂਜੀ ਹਾਂ।
ਯਾਨੀ ਕਿ ਨੁਕਸਾਨ ਵੱਡਾ ਹੋਇਆ ਜੀ।
ਨੁਕਸਾਨ ਕਾਫੀ ਵੱਡਾ ਹੋ ਗਿਆ ਜੀ, ਸੱਤ ਅੱਠ ਲੱਖ ਰੁਪਈਏ ਦਾ ਉਰੇ ਉਰੇ ਨੁਕਸਾਨ ਹੋ ਗਿਆ, ਦੋ ਤਿੰਨ ਲੱਖ ਦਾ ਘਰੇ ਵੀ ਹੋ ਗਿਆ ਬਾਈ।
ਅੱਛਾ, ਘਰੇ ਘਰੇ ਵੀ ਸ਼ੈੱਡ ਉੱਡ ਗਏ?
ਹਾਂਜੀ ਹਾਂ। ਘਰੇ ਹਾਂ, ਤਿੰਨ ਸ਼ੈੱਡ ਉੱਡ ਗਏ ਬਾਈ।
ਠੀਕ ਹੈ, ਯਾਨੀ ਕਿ ਇੰਨੇ
ਹਾਂਜੀ ਹਾਂ। ਬ
ਇਹਦਾ ਜੀ ਗੱਲ
ਤੂਫਾਨ ਨੇ ਚੱਦਰਾਂ ਵਾਲੇ ਸ਼ੈੱਡ ਤਾਂ ਛੱਡੀ ਨਹੀਂ ਹੈਗੇ ਕੋਈ।
ਛੱਡੀ ਨਹੀਂ ਬਾਈ। ਹਾਂ, ਬਾਕੀ ਬਾਈ ਇਹ ਚਾਦਰਾਂ ਵਾਲਾ ਸ਼ੈੱਡ ਕਦੇ ਨਾ ਪਾਓ।
ਹਾਂ, ਠੀਕ ਹੈ,
ਹਾਂ, ਲੈਂਟਰ ਵਾਲਾ ਪਾ ਲਓ, ਚਾਹੇ ਠਹਿਰ ਕੇ ਪਾ ਲਓ, ਇਹਦਾ ਕੋਈ ਭਰੋਸਾ ਨਹੀਂ ਬਾਈ।
ਠੀਕ ਹੈ।
ਹਾਂ।
ਹੁਣ ਤੁਸੀਂ ਦੇਖ ਵੀ ਲਿਆ ਚੱਦਰਾਂ ਵਾਲਾ ਪਾ ਕੇ, ਤੁਸੀਂ ਦੱਸ ਰਹੇ ਸੀ ਬਾਈ ਜੀ ਕਿ ਮਜ਼ਬੂਤੀ ਬਹੁਤ ਕੀਤੀ ਹੋਈ ਸੀ।
ਹਾਂ ਬਾਈ ਹਾਂ। ਬਹੁਤ ਮਜ਼ਬੂਤੀ ਸੀ ਜੀ ਬਾਈ।
ਠੀਕ ਹੈ,
ਹਾਂ, ਪੂਰਾ ਐਨ ਠੋਸ ਕੰਮ ਕਰਾਇਆ ਸੀ।
ਹੂੰ,
ਤਿੰਨ ਚਾਰ ਲੱਖ ਰੁਪਏ ਸ਼ੈੱਡ ਸ਼ੈੱਡ 'ਤੇ ਲੱਗਿਆ ਹੋਇਆ ਸੀ ਬਾਈ ਇਕੱਲਾ।
ਠੀਕ ਹੈ,
ਨਹੀਂ ਆਮ ਸ਼ੈੱਡ ਲੱਖ ਰੁਪਏ 'ਚ ਪੈ ਜਾਂਦਾ ਬਾਈ, ਖਪੜੇ ਵਾਲਾ ਉਹ ਚਾਦਰਾਂ ਪਾਈਆਂ ਹੁੰਦੀਆਂ ਆਪਣੀਆਂ।
ਹੂੰ,
ਇਹਦਾ ਜੀ ਇਹਨਾਂ ਨੇ ਬਾਹਰੇ ਗੱਡੀਆਂ ਨੂੰ ਧੁੱਪ ਆਉਂਦੀ ਸੀ, ਹਰੇਕ ਕਸਟਮਰ ਨੂੰ
ਠੀਕ ਹੈ, ਹੂੰ, ਠੀਕ ਹੈ,
ਹਾਂਜੀ ਹਾਂ, ਪੂਰਾ ਵਧੀਆ ਕਰਾਇਆ ਸੀ ਬਾਈ ਸਿਸਟਮ ਆਪਣਾ, ਕੋਈ ਮਾੜਾ ਨਹੀਂ ਕਰਾਇਆ ਤੀ।
ਕਹਿੰਦਾ ਸੀਗਾ।
ਇਹ ਨਹੀਂ ਹੈਗਾ ਤੀ ਆਪਾਂ ਲੈਂਟਰ ਪਾਉਣ ਤੋਂ ਵੀ ਖਰਚੇ ਤੋਂ ਝਿੱਪਦੇ ਤੀ। ਇਹ ਆਪਾਂ ਤਾਂ ਬਸ ਐਂ ਤੀ ਵੀ ਚੱਲ ਚਲਾ ਲੈਂਦੇ ਹਾਂ, ਵਿਹਲੇ ਬੈਠੇ ਵੀ ਕੋਈ ਗੱਲ ਨਹੀਂ, ਵੀ ਫਿਰ ਨਾਲ ਨਾਲ ਹੋਈ ਚੱਲੂ ਹੈ ਨਾ, ਵੀ ਚਲੋ ਦੇਖ ਲੈਂਦੇ ਚਲਾ ਕੇ, ਵੀ ਅੱਗੇ ਹਵੇਲੀ ਪਾਵਾਂਗੇ ਜੇ ਕੰਮ ਚੱਲ ਪਿਆ।
ਠੀਕ ਹੈ, ਠੀਕ ਹੈ, ਹੂੰ,
ਹੁਣ ਬਾਈ ਕੰਮ ਵਧੀਆ ਤੀ ਨਾ, ਹੁਣ ਹਵੇਲੀ ਪਾਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਹੁਣ ਮਾਯੂਸ ਤਾਂ ਨਹੀਂ ਹੋਵੋਗੇ ਕਿ ਵੱਡਾ ਨੁਕਸਾਨ ਹੋ ਗਿਆ ਬਾਈ ਜੀ?
ਨਾ ਬਾਈ ਨਾ ਬਾਈ, ਕੋ ਕੋਈ ਗੱਲ ਹੀ ਨਹੀਂ ਬਾਈ, ਦਬਨ ਦਬਾਉਣ ਵਾਲੀ ਕੋਈ ਗੱਲ ਹੀ ਨਹੀਂ।
ਹੈ, ਠੀਕ ਹੈ,
ਹਾਂ, ਆਪਾਂ ਨੂੰ ਬਾਈ ਕੋਈ ਨਹੀਂ ਹੈ ਨਾ, ਕੋਈ ਗੱਲ ਨਹੀਂ, ਪਰਮਾਤਮਾ ਨੇ ਕਰਨਾ, ਪਰਮਾਤਮਾ ਨੇ ਦਿੱਤਾ ਸੀ ਸਾਰਾ ਕੁਛ, ਕੁਛ ਨਹੀਂ ਹੁੰਦਾ।
ਠੀਕ ਹੈ।
ਹਾਂ, ਕੋਈ ਗੱਲ ਨਹੀਂ।
ਚਲੋ ਪ੍ਰਮਾਤਮਾ ਹੀ ਦਊਗਾ ਜਾਨੀ ਕਿ ਦੁਬਾਰਾ ਜਦੋਂ ਮਿਹਨਤ ਕਰੋਗੇ, ਨਾ।
ਹਾਂਜੀ ਹਾਂ ਬਾਈ, ਦਊਗਾ ਬਾਈ, ਮਿਹਨਤ ਕਰਦੇ ਹਾਂ ਬਾਈ ਆਪਾਂ, ਰੱਜ ਕੇ ਮਿਹਨਤ ਕਰਦੇ ਹਾਂ ਬਾਈ।
ਵਧੀਆ ਖੇਤੀ ਖੂਤੀ ਕਰਦੇ ਨੇ ਜੀ।
ਬਿਲਕੁਲ ਜੀ। ਸੋ ਉਨਾਹਠ ਗਿਆਰਾਂ ਢਾਬਾ ਬਾਈ ਜੀ ਹੋਰਾਂ ਦੇ ਹੌਸਲੇ ਬੁਲੰਦ ਨੇ ਕਿ ਨੁਕਸਾਨ ਪ੍ਰਮਾਤਮਾ ਨੇ ਕੀਤਾ, ਸਾਡਾ ਬਸ ਨਹੀਂ ਚੱਲ ਸਕਦਾ ਅਤੇ ਮਿਹਨਤ ਕਰਾਂਗੇ ਫੇਰ ਦੁਬਾਰਾ ਬਣਾਵਾਂਗੇ। ਅਤੇ ਬਾਈ ਜੀ ਹੋਰੀ ਕਹਿ ਰਹੇ ਨੇ ਕਿ ਚੱਦਰਾਂ ਦਾ ਵੱਡਾ ਨੁਕਸਾਨ ਕੀਤਾ, ਕਿਉਂਕਿ ਚੱਦਰਾਂ ਵਾਲੇ ਜਿੰਨੇ ਵੀ ਸ਼ੈੱਡ ਸੀ ਇਸ ਭਾਰੀ ਤਬਾਹੀ ਨੇ, ਇਸ ਭਾਰੀ ਤੂਫਾਨ ਨੇ ਬਹੁਤ ਵੱਡੇ ਲੈਵਲ ਤੇ ਨੁਕਸਾਨ ਚੱਦਰਾਂ ਦਾ ਕੀਤਾ, ਯਾਨੀ ਕਿ ਚੱਦਰਾਂ ਵਾਲੇ ਸ਼ੈੱਡ ਢਹਿ ਢੇਰੀ ਹੋਏ ਨੇ ਕਿ ਪਾਉਣੇ ਵੀ ਨਹੀਂ ਚਾਹੀਦੇ, ਕਿਉਂਕਿ ਹਾਲਾਤ ਦੇਖ ਰਹੇ ਹਾਂ ਜਿੱਥੇ ਇਹ ਢਾਬਾ ਹੁਣ ਤੋਂ ਚੌਵੀ ਘੰਟੇ ਪਹਿਲਾਂ ਪੂਰਾ ਵਧੀਆ ਸੀ, ਸਾਫ਼ ਸੁਥਰਾ ਸੀ, ਇੱਥੇ ਕਿਚਨ ਸੀ, ਇੱਥੇ ਪੂਰਾ ਮਤਲਬ ਕਸਟਮਰ ਆਉਂਦਾ ਸੀ, ਖਾਣਾ ਖਾਂਦਾ ਸੀ, ਪਰ ਇਹ ਤੂਫਾਨ ਨੇ ਤਹਿਸ ਨਹਿਸ ਕਰ ਦਿੱਤਾ। ਕੈਮਰਾਮੈਨ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Punjabi lok channel.